ਜਦੋਂ ਤੱਕ ਕੈਨੇਡਾ ਦਾ ਵੀਜ਼ਾ ਨਹੀਂ ਨਾ ਆਉਂਦਾ, ਲੋਕੀ ਗੁਰਦੁਆਰਾ ਸਾਹਿਬ ਵੀ ਜਾਂਦੇ ਆ, ਉੱਥੇ ਵੀ ਸੁੱਖਣਾ ਸੁੱਖਦੇ ਆ। ਕਈ ਤਾਂ ਗੁਰਦੁਆਰਾ ਸਾਹਿਬ ਇੱਦਾਂ ਦੇ ਆ ਜਿੱਥੇ ਆਪਾਂ ਜਾ ਕੇ ਜਹਾਜ਼ ਵੀ ਚੜ੍ਹਾਉਂਦੇ ਆ ਕਿ ਬਾਬਾ ਜੀ, ਇੱਕ ਵਾਰ ਕੈਨੇਡਾ ਪਹੁੰਚਾ ਦਿਓ, ਬਾਅਦ 'ਚ ਮੈਂ ਤੁਹਾਡੇ ਕੋਲੇ ਕੁਛ ਨਹੀਂ ਮੰਗਦਾ। ਉੱਥੋਂ ਆਪਾਂ ਬਹੁਤ ਮੰਨਤਾਂ ਕਰਕੇ ਇੱਥੇ ਆਉਂਦੇ ਆ, ਹੈ ਨਾ? ਘਰਦਿਆਂ ਨੂੰ ਵੀ ਕਹਿੰਦੇ ਆ ਵੀ ਇੱਕ ਵਾਰ ਮੇਰੇ 'ਤੇ ਭਰੋਸਾ ਕਰਕੇ ਪੈਸੇ ਲਾ ਦੇਵੋ, ਫਿਰ ਮੈਂ ਆਪਦਾ ਆਪ ਹੀ ਦੇਖ ਲੂੰਗਾ। ਜਦੋਂ ਆਪਾਂ ਇੱਥੇ ਆ ਜਾਂਦੇ ਆ, ਇੱਥੋਂ ਦਾ ਆਲਾ ਦੁਆਲਾ ਵੀ ਬਹੁਤ ਸੋਹਣਾ ਵਾ। ਇਹ ਦੇਸ਼ ਇੱਦਾਂ ਦਾ ਵਾ ਜਿੱਥੋਂ ਦੀ ਸਰਕਾਰ ਵੀ ਵਧੀਆ ਵਾ, ਪਰ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਬਹੁਤ ਲੋਕ ਇੱਦਾਂ ਦੇ ਆ ਜਿਨ੍ਹਾਂ ਨੂੰ ਇੱਥੋਂ ਦੀ ਜ਼ਿੰਦਗੀ ਰਾਸ ਨਹੀਂ ਆਉਂਦੀ। ਹੁਣ ਉਹ ਰਾਸ ਕਿਉਂ ਨਹੀਂ ਆਉਂਦੀ, ਉਹਦੇ 'ਚ ਉਹਨਾਂ ਦੀਆਂ ਗਲਤੀਆਂ ਵਾ ਜਾਂ ਸਿਸਟਮ ਦੀਆਂ ਗਲਤੀਆਂ ਵਾ, ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਤੇ ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਆ, ਜਿਨ੍ਹਾਂ ਨੇ ਹਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦੇਵੋ, ਕਿਉਂਕਿ ਜਦੋਂ ਤੁਸੀਂ ਸਾਡੀਆਂ ਵੀਡੀਓਜ਼ ਦੇਖਦੇ ਹੋ, ਸਬਸਕ੍ਰਾਈਬ ਕਰਦੇ ਹੋ, ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ, ਕਿਉਂਕਿ ਅਸੀਂ ਵੀ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਤੁਹਾਡੇ ਲਈ ਕੰਟੈਂਟ ਲੈ ਕੇ ਆਉਂਦੇ ਆ। ਸੋ ਵੀਡੀਓ ਨੂੰ ਲਾਈਕ, share ਜ਼ਰੂਰ ਕਰ ਦਿਓ।
ਪਿਛਲੇ ਸਮੇਂ ਦੇ ਵਿੱਚ ਕਈ ਵਾਰੀ ਸਾਨੂੰ ਇਦਾਂ ਦੇ ਲੋਕਾਂ ਤੋਂ ਕਈ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲੀਆਂ, ਜਿਹੜੇ ਕਹਿੰਦੇ ਵੀ ਅਸੀਂ ਇੰਡੀਆ ਦੇ ਵਿੱਚ ਇਹ ਗੱਲ ਕਹੀ ਵੀ ਸਾਨੂੰ ਇੱਕ ਵਾਰੀ ਕੈਨੇਡਾ ਭੇਜ ਦਿਓ। ਉਹਨਾਂ ਨੇ ਘਰੇ ਕਲੇਸ਼ ਪਾਇਆ ਕਹਿ ਲਓ, ਉਹਨਾਂ ਨੇ ਕਿਹਾ ਵੀ ਸਾਨੂੰ ਕੁਛ ਕਰੋ, ਜ਼ਮੀਨ ਵੇਚ ਦਿਓ, ਅਸੀਂ ਕੈਨੇਡਾ ਜਾਣਾ, ਇੱਕ ਵਾਰੀ ਕਿਵੇਂ ਨਾ ਕਿਵੇਂ ਕਰਕੇ ਭੇਜ ਦਿਓ। ਤੇ ਇੰਡੀਆ ਦੇ ਵਿੱਚ ਮਾਂ ਪਿਓ ਵੀ ਬੇਬਸ ਹੋ ਜਾਂਦੇ ਆਗੇ ਬੱਚਿਆਂ ਅੱਗੇ, ਉਹਨਾਂ ਨੂੰ ਹੁੰਦਾ ਵੀ ਚਲੋ ਬੱਚੇ ਦੀ ਜਿੱਦ ਪੁਗਾ ਦਈਏ, ਹਨਾ, ਜੇ ਉਹ ਜਾਣਾ ਚਾਹੁੰਦਾ ਜਾ ਚੱਲ ਜੇ। ਤੇ ਮਾਂ ਪਿਓ ਨੂੰ ਵੀ ਇਹ ਲੱਗਦਾ ਹੁੰਦਾ ਵੀ ਜੇ ਸਾਡਾ ਬੱਚਾ ਇੱਕ ਵਾਰੀ ਕੈਨੇਡਾ ਦੇ ਵਿੱਚ ਚੱਲ ਗਿਆ, ਸ਼ਾਇਦ ਉੱਥੇ ਜਾ ਕੇ ਸੈੱਟ ਹੋ ਜਾਊਗਾ, ਜ਼ਿੰਦਗੀ ਸੌਖੀ ਹੋ ਜਾਊਗੀ। ਪਰ ਬਹੁਤ ਸਾਰੇ ਲੋਕ ਜਿਹੜੇ ਆ ਜਦੋਂ ਕੈਨੇਡਾ ਦੀ ਧਰਤੀ ਤੇ ਆ ਜਾਂਦੇ ਆ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਰਿਐਲਿਟੀ ਪਤਾ ਲੱਗਦੀ ਆ, ਤਾਂ ਜਾਂ ਉਹਨਾਂ ਨੂੰ ਇਹ ਲੱਗਦਾ ਵੀ ਹੁਣ ਸਾਨੂੰ ਇੱਥੇ ਸਟਰਗਲ ਕਰਨਾ ਪਊ, ਕਿਉਂਕਿ ਇੰਡੀਆ ਤੋਂ ਐਂ ਲੱਗਦਾ ਹੁੰਦਾ ਵੀ ਪਤਾ ਨਹੀਂ ਕੈਨੇਡਾ ਦੇ ਵਿੱਚ ਉੱਦਾਂ ਹੀ ਡਾਲਰ ਬਣ ਜਾਂਦੇ ਹੈਗੇ, ਉੱਦਾਂ ਹੀ ਕਮਾਈ ਹੋ ਜਾਂਦੀ ਆ, ਪਰ ਇਹ ਨਹੀਂ ਪਤਾ ਵੀ ਇੱਥੇ ਆ ਕੇ ਤੁਹਾਨੂੰ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ। ਸੋ ਕਈ ਲੋਕਾਂ ਨੂੰ ਜਦੋਂ ਇੱਥੇ ਆ ਕੇ ਪਤਾ ਲੱਗਦਾ ਵੀ ਭਾਈ ਸਾਨੂੰ ਜ਼ੀਰੋ ਤੋਂ ਸਟਾਰਟ ਕਰਨਾ ਪਊਗਾ, ਸਾਨੂੰ ਆਹ ਕੰਮ ਕਰਨੇ ਪੈਣਗੇ, ਸਾਨੂੰ ਸਫਾਈ ਦੇ ਕੰਮ ਵੀ ਕਰਨੇ ਪੈਣਗੇ, ਦਿਹਾੜੀਆਂ ਲਾਉਣੀਆਂ ਪੈਣਗੀਆਂ, ਉੱਥੋਂ ਬਹੁਤ ਸਾਰੇ ਲੋਕ ਨਿਰਾਸ਼ ਹੋ ਜਾਂਦੇ ਆ। ਫਿਰ ਉਹ ਲੋਕ ਕਹਿਣ ਲੱਗ ਜਾਂਦੇ ਆ ਕੈਨੇਡਾ ਚੰਗਾ ਨਹੀਂ ਹੈਗਾ, ਕੈਨੇਡਾ ਮਾੜਾ ਹੈਗਾ, ਸਾਡੇ ਪੰਜਾਬ ਵਰਗਾ ਕੋਈ ਮੁਲਕ ਨਹੀਂ ਹੈਗਾ ਗਾ, ਸਾਡੇ ਪੰਜਾਬ ਦੇ ਵਿੱਚ ਤਾਂ ਇੱਦਾਂ, ਅਸੀਂ ਤਾਂ ਉੱਥੇ ਬੈਠ ਕੇ ਐਸ਼ ਕਰਦੇ ਸੀਗੇ, ਅਸੀਂ ਤਾਂ ਐਵੇਂ ਹੀ ਆ ਗਏ। ਫਿਰ ਉਹ ਨਿੰਦਣ ਲੱਗ ਜਾਂਦੇ ਆ ਇਸ ਦੇਸ਼ ਨੂੰ, ਕਿਸੇ ਵੀ ਦੇਸ਼ ਨੂੰ, ਚਾਹੇ USA ਦੀ ਗੱਲ ਕਰ ਲਈਏ ਨਾ। ਪਰ ਰਿਐਲਿਟੀ ਤਾਂ ਇਹ ਹੁੰਦੀ ਹੈਗੀ ਵੀ ਜਦੋਂ ਆਪਾਂ ਕਿਸੇ ਵੀ ਦੇਸ਼ ਦੇ ਵਿੱਚ ਜਾਂਦੇ ਆ, ਜ਼ੀਰੋ ਤੋਂ ਆਪਾਂ ਸ਼ੁਰੂਆਤ ਕਰਦੇ ਆ ਤੇ ਆਪਾਂ ਨੂੰ ਬਹੁਤ ਸਾਰੀਆਂ ਔਕੜਾਂ ਆਉਂਦੀਆਂ ਨੇ, ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿਨ੍ਹਾਂ ਤੋਂ ਅਸਲ ਦੇ ਵਿੱਚ ਆਪਣੇ ਲੋਕ ਜਿਹੜੇ ਆ ਹਾਰ ਜਾਂਦੇ ਹੈਗੇ। ਜਾਂ ਫਿਰ ਇਹ ਹੋ ਜਾਂਦਾ ਗਾ ਵੀ ਉੱਥੋਂ ਕੁਝ ਹੋਰ ਸੋਚ ਕੇ ਆਏ ਹੁੰਦੇ ਆ, ਇੱਥੇ ਆ ਕੇ ਕੁਝ ਹੋਰ ਹੋ ਜਾਂਦਾ, ਉਹ ਕੰਪੇਅਰ ਕਰਨ ਲੱਗ ਜਾਂਦੇ ਹੈਗੇ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਵੀ ਬਹੁਤ ਸਾਰੇ ਲੋਕ ਇਦਾਂ ਦੇ ਮਿਲੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਅਸੀਂ ਪਰਮਾਨੈਂਟਲੀ ਇੰਡੀਆ ਚੱਲੇ ਆ, ਅਸੀਂ ਪਰਮਾਨੈਂਟਲੀ ਪੰਜਾਬ ਚੱਲੇ ਆ। ਪਰ ਮੈਂ ਤੁਹਾਨੂੰ ਇੱਕ ਰਿਐਲਿਟੀ ਦੱਸ ਦਾਂਗਾ, ਤੁਹਾਡੇ ਚੋਂ ਜਿੰਨੇ ਮਰਜ਼ੀ ਲੋਕ ਕੈਨੇਡਾ ਆਏ ਆਗੇ, ਕੈਨੇਡਾ ਹਰ ਇੱਕ ਨੂੰ ਰਾਸ ਨਹੀਂ ਆਉਂਦਾ, ਕਿਉਂਕਿ ਕੈਨੇਡਾ ਦੇ ਵਿੱਚ ਤੁਹਾਨੂੰ ਤਰੱਕੀ ਕਰਨ ਦੇ ਲਈ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਸੋ ਜਿਹੜਾ ਬੰਦਾ ਤਾਂ ਉਹ ਮਿਹਨਤ ਕਰ ਲੈਂਦਾ, ਸਬਰ, ਸਮਾਂ ਲੱਗਦਾ ਇਸ ਚੀਜ਼ ਦੇ ਲਈ, ਹਨਾ। ਜਿਹੜਾ ਬੰਦਾ ਤਾਂ ਇਹ ਚੀਜ਼ਾਂ ਰੱਖਦਾ ਗਾ, ਉਹ ਬੰਦਾ ਤਾਂ ਇੱਥੇ ਹੋ ਜਾਂਦਾ ਕਾਮਯਾਬ। ਤੇ ਜਿਹੜਾ ਬੰਦਾ 2-3 ਸਾਲ ਦੇ ਵਿੱਚ ਆ ਕੇ ਚਾਹੁੰਦਾ ਗਾ ਵੀ ਮੈਂ ਕਰੋੜਪਤੀ ਬਣ ਜਾਂ, ਉਹ ਲੋਕ ਹਾਰ ਜਾਂਦੇ ਹੈਗੇ। ਫਿਰ ਉਹ ਲੋਕ ਕੰਪਲੇਂਟਸ ਕਰਦੇ ਹੈਗੇ ਵੀ ਕੋਈ ਫਾਇਦਾ ਨਹੀਂ ਹੈਗਾ ਕੈਨੇਡਾ ਆਉਣ ਦਾ, ਅਸੀਂ ਪੰਜਾਬ ਚੱਲੇ ਆਂਗੇ, ਇੱਥੇ ਤਾਂ ਇਹ ਆ, ਇੱਥੇ ਉਹ ਆ।
ਸੋ ਜਿਵੇਂ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਕਿਹਾ ਕਿ ਜਦੋਂ ਆਪਾਂ ਪੰਜਾਬ ਤੋਂ ਆਉਣਾ ਹੁੰਦਾ ਕੈਨੇਡਾ ਤਾਂ ਆਪਾਂ ਬਹੁਤ ਮਿਹਨਤ ਕਰਦੇ ਹਾਂ, ਹਨਾ। ਆਪਾਂ ਥਾਂ ਥਾਂ ਮੱਥੇ ਵੀ ਟੇਕਦੇ ਹਾਂ, ਸੁੱਖਣਾ ਵੀ ਸੁੱਖਦੇ ਹਾਂ। ਜਦੋਂ ਆਪਾਂ ਇੱਥੇ ਆ ਜਾਂਦੇ ਹਾਂ, ਫਿਰ ਆਪਾਂ ਇਸ ਦੇਸ਼ ਦੇ ਨਿਯਮ, ਕਾਇਦੇ, ਕਾਨੂੰਨਾਂ ਨੂੰ follow ਨਹੀਂ ਕਰਦੇ। ਤੇ ਜਦੋਂ ਇੱਕ ਸਟੂਡੈਂਟ ਗਲਤੀ ਕਰਦਾ, ਕਿਉਂਕਿ ਇੱਥੇ ਹਰੇਕ ਬੰਦੇ ਦੇ ਲਈ ਰੂਲਸ ਜਿਹੜੇ ਆ ਉਹ ਸੇਮ ਆ, ਜਦੋਂ ਆਪਾਂ ਗਲਤੀਆਂ ਕਰਦੇ ਹਾਂ, ਆਪਣੇ ਤੇ ਕੇਸ ਵੀ ਹੁੰਦੇ ਆ, ਬਹੁਤ ਲੋਕਾਂ ਨੂੰ ਡਿਪੋਰਟ ਵੀ ਕੀਤਾ ਜਾਂਦਾ ਵਾ। ਜਿਵੇਂ ਸਾਡੇ ਘਰ ਦੇ ਕੋਲ ਪਲਾਜ਼ਾ ਵਾ ਟ੍ਰਿਨਿਟੀ ਨਾ, ਪਹਿਲਾਂ ਉਹ ਬਹੁਤ ਸ਼ਾਂਤ ਪਲਾਜ਼ਾ ਹੁੰਦਾ ਸੀਗਾ, ਉੱਥੇ ਕੋਈ ਸ਼ੋਰ ਸ਼ਰਾਬਾ ਨਹੀਂ ਸੀ ਹੁੰਦਾ ਨਾ। ਪਰ ਅੱਜ ਕੱਲ੍ਹ ਉਸ ਪਲਾਜ਼ੇ ਦੀਆਂ ਇੰਨੀਆਂ ਕੁ ਕੰਪਲੇਂਟਸ ਆ ਨਾ, ਪਿਛਲੇ 2-3 ਹਫ਼ਤੇ ਪਹਿਲਾਂ ਦੀ ਗੱਲ ਆ, ਉਸ ਪਲਾਜ਼ੇ ਦੇ ਵਿੱਚ ਹੀ ਲੜਾਈ ਹੋਈ। ਮਤਲਬ ਸੁਣਨ 'ਚ ਤਾਂ ਇਹ ਆਉਂਦਾ ਵਾ ਕਿ ਆਪਣੇ ਹੀ ਜਿਹੜੇ ਸੀਗੇ ਆਪਣੀ ਕਮਿਊਨਿਟੀ ਦੇ ਲੋਕ ਹੀ ਸੀਗੇ, ਸੋ ਸਟੂਡੈਂਟ ਹੀ ਸੀਗੇ ਬੇਸਿਕਲੀ। ਹੁਣ ਉੱਥੇ ਨਾ ਗੇੜੀਆਂ ਬਹੁਤ ਮਾਰੀਆਂ ਜਾਂਦੀਆਂ ਵਾ, ਮਤਲਬ ਇੱਕ ਹਿਸਾਬ ਦਾ ਨਾ ਚੰਡੀਗੜ੍ਹ ਵਾਲਾ ਕੰਮ ਕੀਤਾ ਪਿਆ ਕਿ ਮੁੰਡਿਆਂ ਨੇ ਵੱਡੀਆਂ ਵੱਡੀਆਂ ਗੱਡੀਆਂ ਰੱਖੀਆਂ ਹੋਈਆਂ ਵਾ। ਈਵਨ ਆਲ ਸਾਨੂੰ ਵੀ ਉੱਥੇ ਬੜੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਕਈ ਵਾਰ ਅਸੀਂ ਸੁੱਤੀ ਹੁੰਦੀ ਆ ਨਾ ਤੇ ਉਹ ਪਟਾਕੇ ਜਿਹੇ ਵਜਾ ਕੇ ਲੰਘਦੇ ਆ। ਰਾਤ ਨੂੰ ਵੀ ਹੁੰਦੀਆਂ, ਦਿਨੇ ਵੀ ਹੁੰਦੀਆਂ। ਸੋ ਉਸ ਪਲਾਜ਼ੇ ਦੇ ਵਿੱਚ ਲੜਾਈ ਹੋਈ ਤੇ ਲੜਾਈ ਇੰਨੀ ਕੁ ਜ਼ਿਆਦਾ ਹੋ ਗਈ ਕਿ ਉੱਥੇ ਫਿਰ ਪੁਲਿਸ ਵੀ ਆਈ, ਪਰ ਕਿਉਂਕਿ ਇੱਕ ਮੁੰਡਾ ਜਿਹੜਾ ਸੀ ਨਾ, ਉਹਨੂੰ ਹੋਰ ਮੁੰਡਿਆਂ ਨੇ ਕੁੱਟ ਦਿੱਤਾ ਸੀਗਾ, ਪਰ ਪੁਲਿਸ ਨੂੰ ਜਿਵੇਂ ਕਿਸੇ ਨੇ ਗਵਾਹੀ ਨਹੀਂ ਦਿੱਤੀ, ਕੁਛ ਕੀਤਾ ਨਹੀਂ, ਤਾਂ ਪੁਲਿਸ ਨੇ ਐਕਸ਼ਨ ਨਹੀਂ ਲਿਆ। ਪਹਿਲਾਂ ਵੀ ਕੈਨੇਡਾ ਦੇ ਬਹੁਤ ਸਾਰੇ ਪਲਾਜ਼ੇ ਸੀ, ਜਿਵੇਂ ਵੈਸਟਵੁੱਡ ਵਾਲਾ ਪਲਾਜ਼ਾ ਸੀਗਾ, ਅੱਗੇ ਸ਼ੈਰੀਡਨ ਵਾਲਾ ਪਲਾਜ਼ਾ ਕਿਹਾ ਜਾਂਦਾ ਸੀਗਾ, ਉੱਥੇ ਵੀ ਬਹੁਤ ਲੜਾਈਆਂ ਹੁੰਦੀਆਂ ਸੀ। ਕੁਛ ਸਾਲ ਪਹਿਲਾਂ ਵੌਨ ਦੇ ਵਿੱਚ ਵੀ ਇਹੀ ਹਾਲ ਸੀਗਾ, ਪਰ ਵੌਨ ਦੇ ਵਿੱਚ ਉੱਥੋਂ ਦੇ ਸਰਕਾਰ ਨੇ ਜਿਹੜੇ ਸੀਗੇ ਇੱਕ ਉੱਥੇ ਨਿਯਮ ਬਣਾ ਦਿੱਤਾ ਸੀ ਕਿ ਵੌਨ ਦੇ ਵਿੱਚ ਕਾਰ ਰੈਲੀ ਜਿਹੜੀ ਆ ਉਹ ਬਿਲਕੁਲ ਬੈਨ ਆ। ਜੇ ਉੱਥੇ ਕੋਈ ਕਾਰ ਰੈਲੀ ਕਰਵਾਊਗਾ ਤਾਂ $10,000 ਦਾ ਫਾਈਨ ਆ। ਸੋ ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਉੱਥੋਂ ਤਾਂ ਆਪਾਂ ਆਉਂਦੇ ਹਾਂ, ਮਾਂ ਪਿਓ ਦੇ ਪੈਸੇ ਵੀ ਲਵਾਉਂਦੇ ਹਾਂ, ਕਹਿੰਦੇ ਹਾਂ ਵੀ ਸਾਨੂੰ ਫਟਾਫਟ ਉੱਥੇ ਪਹੁੰਚਾ ਦਿਓ, ਪਰ ਜਦੋਂ ਆਪਾਂ ਇੰਨੀ ਚੰਗੀ ਜਗ੍ਹਾ 'ਤੇ ਆ ਜਾਂਦੇ ਹਾਂ ਜਿੱਥੇ ਆਪਾਂ ਪਹਿਲਾਂ ਮਿਹਨਤ ਕਰਨੀ ਹੁੰਦੀ ਆ, ਉੱਥੇ ਆਪਾਂ ਆਹ ਸਾਰਾ ਕੁਛ ਕਰਨ ਲੱਗ ਜਾਂਦੇ ਹਾਂ, ਜਿਹਦੇ ਨਾਲ ਆਪਣੀ ਕਮਿਊਨਿਟੀ ਦਾ ਨਾਮ ਤਾਂ ਬਦਨਾਮ ਹੁੰਦਾ ਹੀ ਆ, ਨਾਲ ਦੀ ਨਾਲ ਫਿਰ ਜਿਹੜੇ ਆਪਣੇ ਮਾਂ ਪਿਓ ਨੇ ਆਪਾਂ ਨੂੰ ਇੰਨੇ ਔਖੇ ਕਰਜ਼ੇ ਚੱਕ ਕੇ ਭੇਜਿਆ ਹੁੰਦਾ ਵਾ, ਉਹਨਾਂ ਦੇ ਸਾਰੇ ਪੈਸੇ ਵੀ ਜਿਹੜੇ ਆ ਖਰਾਬ ਹੁੰਦੇ ਆ। ਗੱਡੀਆਂ ਕੀ ਆ, ਗੱਡੀਆਂ ਅੱਜ ਕੱਲ੍ਹ ਤੁਸੀਂ ਇੱਥੇ ਜਿੰਨੀ ਮਰਜ਼ੀ ਵੱਡੀ ਗੱਡੀ ਲੈ ਲਵੋ, ਤੁਹਾਡੀ ਗੱਡੀ ਕਿਸ਼ਤਾਂ ਦੇ ਉੱਤੇ ਹੁੰਦੀ ਆ ਨਾ। 90% ਲੋਕਾਂ ਦੀਆਂ ਇੱਥੇ ਗੱਡੀਆਂ ਜਿਹੜੀਆਂ ਉਹ ਕਿਸ਼ਤਾਂ ਦੇ ਉੱਤੇ ਆ, ਤੁਸੀਂ ਹਰ ਮਹੀਨੇ ਕਿਸ਼ਤ ਭਰੀ ਜਾਂਦੇ ਹੋ। ਤੇ ਅੱਜ ਕੱਲ੍ਹ ਤਾਂ ਬਸ ਇਹ ਚੀਜ਼ ਰਹਿ ਗਈ ਆ ਕਿ ਵੱਡੀ ਗੱਡੀ ਲੈ ਲਵੋ, ਫਿਰ ਉੱਤੇ ਗੇੜੀਆਂ ਮਾਰੋ ਜਾਂ ਕੁੜੀਆਂ ਦੇ ਪਿੱਛੇ ਮਾਰੋ। ਉਹ ਚੀਜ਼ ਜਿਹੜੀ ਪੰਜਾਬ ਦੇ ਵਿੱਚ ਹੁੰਦੀ ਸੀਗੀ, ਚੰਡੀਗੜ੍ਹ ਦੇ ਵਿੱਚ ਹੁੰਦੀ ਸੀ, ਉਹ ਸਾਰਾ ਮਾਹੌਲ ਜਿਹੜਾ ਉਹ ਇੱਥੇ ਵੀ ਆ ਗਿਆ।
ਸੋ ਇਸੇ ਕਰਕੇ ਕਿਹਾ ਜਾਂਦਾ ਵਾ ਕਿ ਕਈਆਂ ਨੂੰ ਤਾਂ ਇਹ ਦੇਸ਼ ਵੀ ਰਾਸ ਨਹੀਂ ਆਉਂਦਾ, ਕਿਉਂਕਿ ਉੱਥੇ ਉਹਨਾਂ ਦੀ ਆਪਣੀ ਕਮੀ ਹੁੰਦੀ ਹੈ। ਪਰ ਜਿਹੜਾ ਬੰਦਾ ਮਿਹਨਤ ਕਰਦਾ ਵਾ, ਉਹਦੇ ਲਈ ਇਹ ਦੇਸ਼ ਬਹੁਤ ਵਧੀਆ ਵਾ। ਜਿਹੜਾ ਐਵੇਂ ਆਪਣਾ ਆਪ ਖਰਾਬ ਕਰ ਲੈਂਦਾ ਵਾ, ਫਿਰ ਉਹ ਦੇਸ਼ ਵੀ, ਕਿਉਂਕਿ ਇਹ ਦੇਸ਼ ਇਹੋ ਜਿਹਾ ਵਾ, ਜੇ ਤੁਸੀਂ ਗਲਤੀ ਕਰੋਗੇ ਤੁਹਾਡੇ 'ਤੇ ਐਕਸ਼ਨ ਵੀ ਲਿਆ ਜਾਊਗਾ। ਸੋ ਉਹਨਾਂ ਲੋਕਾਂ ਦੇ ਲਈ ਇਹ ਜਿਹੜਾ ਦੇਸ਼ ਆ, ਜਦੋਂ ਕੋਈ ਤੁਹਾਡੇ 'ਤੇ ਐਕਸ਼ਨ ਆ ਜਾਂਦਾ, ਫਿਰ ਆਪਾਂ ਕਹਿ ਦਿੰਦੇ ਕਿ ਕੈਨੇਡਾ ਤਾਂ ਇੱਦਾਂ ਦਾ ਤੇ ਮੈਨੂੰ ਰਾਸ ਨਹੀਂ ਆਇਆ।
ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਵੀ ਸੁਣਨ ਨੂੰ ਮਿਲਦੀਆਂ ਨੇ ਕਿ ਕੈਨੇਡਾ 'ਚ ਕੰਮ ਨਹੀਂ ਹੈਗਾ ਜਾਂ ਹੁਣ ਕੈਨੇਡਾ ਉੱਦਾਂ ਦਾ ਨਹੀਂ ਰਿਹਾ। ਪਰ ਇੱਦਾਂ ਦੇ ਲੋਕ ਵੀ ਬਹੁਤ ਹੈਗੇ ਆ ਕਿ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਕੈਨੇਡਾ ਨੂੰ ਵੀ ਚੰਗਾ ਕਹਿੰਦੇ ਨੇਗੇ। ਉਹਨਾਂ ਨੂੰ ਲੱਗਦਾ ਵੀ ਨਹੀਂ, ਕੈਨੇਡਾ 'ਚ ਤਰੱਕੀ ਹੈਗੀ ਆ, ਬਹੁਤ ਸਾਰਾ ਕੰਮ ਪਿਆ ਹੈਗਾ ਜਿਹੜਾ ਤੁਸੀਂ ਕਰ ਸਕਦੇ ਹੋਗੇ। ਕਰਨ ਦੇ ਲਈ ਤੁਹਾਨੂੰ ਮਿਹਨਤ ਕਰਨੀ ਪਊਗੀ, ਤੁਹਾਨੂੰ ਆਪਣੇ ਸਕਿੱਲਸ 'ਤੇ ਕੰਮ ਕਰਨਾ ਪਊਗਾ ਅਤੇ ਫੇਰ ਹੀ ਤੁਸੀਂ ਕੰਮ ਉਹ ਕਰ ਸਕਦੇ ਹੋਗੇ ਅਤੇ ਤਰੱਕੀ ਕਰ ਸਕਦੇ ਹੋਗੇ। ਪਰ ਜੇ ਆਪਾਂ ਇੱਕ ਚੀਜ਼ ਨੂੰ ਛੱਡ ਦਈਏ ਵੀ ਆਪਾਂ ਜਲਦੀ ਜਲਦੀ ਇੱਥੇ ਕਾਮਯਾਬ ਹੋ ਜਾਂਗੇ, ਜਾਂ ਆਪਾਂ ਇਹ ਸੋਚੀਏ ਵੀ ਇੱਕ ਦਿਨ ਦੇ ਵਿੱਚ ਹੀ ਸਾਡਾ ਸਾਰਾ ਕੁਝ ਹੋ ਜੇ, ਤਾਂ ਉਹ ਕੁਛ ਨਹੀਂ ਪੋਸੀਬਲ ਹੈਗਾ। ਜੇ ਆਪਾਂ ਪੁਰਾਣੇ ਲੋਕਾਂ ਨੂੰ ਵੀ ਦੇਖੀਏ ਨਾ, ਉਹਨਾਂ ਨੂੰ ਵੀ ਤਰੱਕੀ ਕਰਨ ਦੇ ਵਿੱਚ ਬਹੁਤ ਸਮਾਂ ਲੱਗਿਆ। ਜੇ ਅਸੀਂ ਆਪਦੀ ਗੱਲ ਕਰੀਏ, ਅੱਜ ਜਿਹੜੀ ਜਗ੍ਹਾ 'ਤੇ ਆ, ਇਸ ਜਗ੍ਹਾ 'ਤੇ ਆਉਂਦੇ ਆਉਂਦੇ ਸਾਨੂੰ 8 ਸਾਲ ਲੱਗ ਗਏ, ਕਿਉਂਕਿ ਜਦੋਂ ਆਪਾਂ ਇੱਕ ਸਟੂਡੈਂਟ ਆਉਂਦੇ ਆਂਗੇ, ਉਦੋਂ ਹੋਰ ਤਰ੍ਹਾਂ ਦੀਆਂ ਟੈਨਸ਼ਨਾਂ ਹੁੰਦੀਆਂ ਨੇ, ਫਿਰ ਜਦੋਂ ਪੱਕੇ ਹੋਣਾ ਹੁੰਦਾ, ਫਿਰ PR ਦੀਆਂ ਟੈਨਸ਼ਨਾਂ, ਅਤੇ ਉਸ ਤੋਂ ਬਾਅਦ ਫਿਰ ਅਸਲੀ ਤੁਹਾਡਾ ਜਿਹੜਾ ਰਾਹ ਬਣਦਾ ਗਾ ਵੀ ਤੁਸੀਂ ਅੱਗੇ ਜਾ ਕੇ ਕਰਨਾ ਕੀ ਆ, ਕਿਉਂਕਿ ਜੋ ਇੰਡੀਆ ਤੋਂ ਸੋਚ ਕੇ ਆਉਂਦੇ ਆ ਉਹ ਇੱਥੇ ਨਹੀਂ ਹੁੰਦਾ। ਇੱਥੇ ਆ ਕੇ ਤੁਹਾਡਾ ਸਾਰੀਆਂ ਚੀਜ਼ਾਂ ਜਿਹੜੀਆਂ ਚੇਂਜ ਹੋ ਜਾਂਦੀਆਂ ਨੇ। ਇਸੇ ਕਰਕੇ ਆਪਾਂ ਕਈ ਵਾਰੀ ਡੀਮੋਟੀਵੇਟ ਹੋ ਜਾਂਦੇ ਆਂਗੇ। ਮੈਂ ਗੱਲ ਕਰਦਾ ਵੀ ਕੱਲ੍ਹ ਅਸੀਂ ਕਿਸੇ ਨੂੰ ਮਿਲਣ ਗਏ ਅਤੇ ਉਹ ਮਤਲਬ ਕਿ ਗੁਜਰਾਤੀ ਫੈਮਿਲੀ ਸੀਗੀ। ਉਹ ਕਹਿੰਦੇ ਅਸੀਂ ਪਰਮਾਨੈਂਟਲੀ ਇੰਡੀਆ ਚੱਲੇ ਹਾਂ। ਮੈਂ ਹੈਰਾਨ ਹੋਇਆ, ਮੈਂ ਕਿਹਾ ਵੀ ਕਿਉਂ ਚੱਲੇ ਆ? ਵਧੀਆ ਸੈਟਲ ਫੈਮਿਲੀ, ਵਧੀਆ ਉਹਨਾਂ ਦੇ ਦੋ ਤਿੰਨ ਘਰ ਇੱਥੇ, ਹੈ ਨਾ। ਅਤੇ ਉਹ ਬੰਦਾ ਕਹਿੰਦਾ ਮੈਂ ਯੂਕੇ ਵੀ ਰਿਹਾ ਗਾ, ਹੈ ਨਾ, ਯੂਰਪ ਕੰਟਰੀ ਦੇ ਵਿੱਚ ਵੀ ਰਿਹਾ, ਪਰ ਕਹਿੰਦਾ ਮੈਨੂੰ ਵਧੀਆ ਨਹੀਂ ਲੱਗਿਆ ਕੈਨੇਡਾ। ਪਹਿਲਾਂ ਬਰੈਂਪਟਨ ਰਿਹਾ, ਮਿਸੀਸਾਗਾ ਰਿਹਾ, ਹੁਣ ਔਕਵਿਲ ਚਲਾ ਗਿਆ। ਕਹਿੰਦਾ ਮੈਨੂੰ ਨਹੀਂ ਵਧੀਆ ਲੱਗਿਆ। ਅਤੇ ਹੁਣ ਉਹਦੀ ਰਿਐਲਿਟੀ ਅਸਲ ਦੇ ਵਿੱਚ ਇਹ ਆ ਵੀ ਉਹ ਬੰਦੇ ਨੇ ਇੰਨਾ ਕੁ ਪੈਸਾ ਕਮਾ ਲਿਆ ਕਿ ਉਹਨੇ ਆਪਣਾ ਇੰਡੀਆ ਵੀ ਸੈੱਟ ਬੈਟ ਕਰ ਲਿਆ ਸਾਰਾ ਕੁਛ, ਹੈ ਨਾ। ਉਹਦੇ ਕੋਲ ਇੰਨਾ ਕੁ ਪੈਸਾ ਹੈਗਾ ਵੀ ਉਹ ਕਿਤੇ ਵੀ ਰਹਿ ਸਕਦਾ। ਪਰ ਜਦੋਂ ਆਪਾਂ ਇੱਦਾਂ ਦੇ ਬੰਦੇ ਦੀ ਗੱਲ ਸੁਣਦੇ ਹਾਂ ਤੇ ਆਪਾਂ ਵੀ ਡੀਮੋਟੀਵੇਟ ਹੋ ਜਾਂਦੇ ਹਾਂ ਵੀ ਯਾਰ ਨਹੀਂ, ਮੈਂ ਵੀ ਇੰਡੀਆ ਚੱਲਿਆ। ਪਰ ਆਪਾਂ ਤਾਂ ਹਜੇ ਕੁਛ ਕੀਤਾ ਹੀ ਨਹੀਂ ਹੁੰਦਾ, ਆਪਾਂ ਇੱਦਾਂ ਹੀ ਕਿਸੇ ਦੀ ਗੱਲ ਸੁਣ ਕੇ ਕਹਿ ਦਿੰਦੇ ਹਾਂ ਵੀ ਨਹੀਂ, ਮੈਂ ਚੱਲਿਆ। ਉਹ ਬੰਦੇ ਨੇ ਸਾਰਾ ਕੁਛ ਦੇਖ ਲਿਆ ਇੱਥੋਂ ਦਾ, ਉਹ ਬੰਦੇ ਨੇ ਕੋਲੇ ਪੈਸਾ, ਘਰ, ਸਾਰਾ ਕੁਛ ਉਹਦੇ ਕੋਲੇ ਹੈਗਾ। ਅਤੇ ਜਦੋਂ ਆਪਾਂ ਆਪਦੀ ਗੱਲ ਕਰੀਏ ਵੀ ਮੈਂ ਕਿਸੇ ਪਿੱਛੇ ਲੱਗ ਕੇ ਚਲੋ ਵੀ ਪੰਜਾਬ, ਚਲੋ ਵੀ ਇੰਡੀਆ, ਮੈਂ ਤਾਂ ਪਹਿਲੇ 25-30 ਲੱਖ ਰੁਪਈਆ ਲਾ ਕੇ ਆਇਆ ਹੋਇਆ ਅਤੇ ਹੁਣ ਮੈਂ ਫੇਰ ਵਾਪਸ ਚੱਲਾਂ ਇੰਡੀਆ ਨੂੰ, ਹੈ ਨਾ। ਤਾਂ ਆਪਾਂ ਨੂੰ ਮਤਲਬ ਕਿ ਇੱਦਾਂ ਦੇ ਲੋਕਾਂ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਅਸਲ 'ਚ ਉਹਨਾਂ ਦੀ ਰਿਐਲਿਟੀ ਕੁਛ ਹੋਰ ਹੁੰਦੀ ਆ। ਆਪਾਂ ਨੂੰ ਜਿੰਨਾ ਟਾਈਮ ਕਿਸੇ ਬੰਦੇ ਦੀ ਪੂਰੀ ਰਿਐਲਿਟੀ ਨਹੀਂ ਪਤਾ, ਆਪਾਂ ਉਦੋਂ ਇਹ ਗੱਲਾਂ ਸੁਣ ਕੇ ਆਪ ਡੀਮੋਟੀਵੇਟ ਹੋ ਜਾਈਏ, ਨਹੀਂ। ਅਸੀਂ ਅਕਸਰ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਵੀ ਆਪਾਂ ਨੂੰ ਆਪਦੇ ਜਿਹੜੇ ਗੋਲਸ ਆ ਉਹ ਸੈੱਟ ਕਰਨੇ ਪੈਂਦੇ ਹੈਗੇ। ਸਾਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਕਰਨਾ ਕੀ ਆ। ਜਿਨ੍ਹਾਂ ਨੇ ਕਰਨਾ ਉਹਨਾਂ ਨੇ ਕਿਤੇ ਵੀ ਕੁਛ ਕਰ ਲੈਣਾ, ਜਿਨ੍ਹਾਂ ਨੇ ਨਹੀਂ ਕਰਨਾ, ਕਿਸੇ ਦੇ ਪਿੱਛੇ ਲੱਗ ਕੇ ਡੀਮੋਟੀਵੇਟ ਹੋਣਾ ਤੇ ਉਹ ਹੋ ਵੀ ਜਾਂਦੇ ਹੈਗੇ। ਕਹਿਣ ਦਾ ਮਕਸਦ ਹੈਗਾ ਵੀ ਕੈਨੇਡਾ ਅੱਜ ਵੀ ਮਾੜਾ ਨਹੀਂ ਹੈਗਾ ਗਾ, ਠੀਕ ਹੈ। ਇੱਥੇ ਸਿਸਟਮ ਹੈਗਾ, ਇਹ ਸਿਸਟਮ ਚੱਲਦਾ ਰਹਿੰਦਾ, ਕਦੇ ਅਪ ਤੇ ਕਦੇ ਡਾਊਨ। ਆਪਣੀ ਜ਼ਿੰਦਗੀ ਦੇ ਵਿੱਚ ਵੀ ਕਦੇ ਅਪ ਤੇ ਕਦੇ ਡਾਊਨ ਆਉਂਦੇ ਰਹਿੰਦੇ ਹੈਗੇ। ਸੋ ਆਪਾਂ ਨੂੰ ਆਪਦੇ ਆਪ ਨੂੰ ਤਿਆਰ ਕਰਨਾ ਪੈਂਦਾ ਵੀ ਇਸ ਮੁਸ਼ਕਲਾਂ ਦੇ ਲਈ ਆਪਾਂ ਆਪਦੇ ਆਪ ਨੂੰ ਤਿਆਰ ਰੱਖੀਏ ਤੇ ਕਿਵੇਂ ਤਰੱਕੀ ਕਰਨੀ ਆ। ਹਰ ਟਾਈਮ ਆਪਾਂ ਨੂੰ ਇਹ ਚੀਜ਼ਾਂ ਤੇ ਵੀ ਫੋਕਸ ਕਰਨਾ ਚਾਹੀਦਾ ਵੀ ਅਸੀਂ ਕਿੱਦਾਂ ਤਰੱਕੀ ਕਰ ਸਕਦੇ ਹੈਗੇ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜਲਦੀ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੇਂ ਟੌਪਿਕ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।